Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਇਸ ਵੇਲੇ ਜਿਹੜੀਆਂ ਕੁਝ ਗੱਲਾਂ ਬਾਤਾਂ ਸਾਡੇ ਸਾਹਮਣੇ ਆ ਰਹੀਆਂ ਕੈਂਸਰ ਦੇ ਕੇਸਸ ਦੀਆਂ, ਸਮਰ ਨੇੜੇ ਆ ਰਹੀ ਆ ਤੇ ਇਹਦੇ ਵਿੱਚ ਸੂਰਜ ਦੀ ਰੋਸ਼ਨੀ ਜ਼ਿਆਦਾ ਪੈਂਦੀ ਆ। ਸੂਰਜ ਦੀ ਰੋਸ਼ਨੀ ਦੇ ਕੁਝ ਜਿਹੜੇ ਪ੍ਰਭਾਵ ਨੇ ਉਹ ਵੀ ਪੈ ਰਹੇ ਆ। ਜਿਹੜੇ ਸਕਿਨ ਕੈਂਸਰ ਆ ਉਹ ਬਹੁਤ ਤੇਜ਼ੀ ਦੇ ਨਾਲ Canada ਦੇ ਵਿੱਚ ਵੱਧ ਰਿਹਾ। ਜਿਹੜਾ ਮੈਲਾਨੋਮਾ ਰੇਟ ਆ ਵੱਧ ਰਿਹਾ ਅਸਲ ਦੇ ਵਿੱਚ, ਤੇ ਜਿਹੜੀ ਸਭ ਤੋਂ ਵੱਡਾ ਕੈਂਸਰ ਦੇ ਵਿੱਚ ਵਾਧਾ ਦੱਸਿਆ ਜਾ ਰਿਹਾ, ਖਾਸ ਕਰਕੇ ਜਿਹੜੇ ਮਰਦ ਨੇ ਉਹਨਾਂ ਦੇ ਵਿੱਚ। ਇੱਕ ਸੀਨੀਅਰ ਐਪੀਡੈਮੋਲੋਜਿਸਟ ਨੇ Canada ਦੇ ਵਿੱਚ ਕੈਨੇਡੀਅਨ ਕੈਂਸਰ ਸੁਸਾਇਟੀ ਦੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਅਸੀਂ ਦੇਖ ਸਕਦੇ ਹਾਂ ਕਿ ਜਿਹੜੇ ਪੁਰਸ਼ ਤੇ ਔਰਤਾਂ ਨੇ ਉਹਨਾਂ ਦੇ ਵਿਚਕਾਰ ਕੈਂਸਰ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਫਰਕ ਆ। ਉਹਦੇ ਰੀਜ਼ਨ ਬਹੁਤ ਸਾਰੇ ਨੇ, ਰਿਸਕ ਫੈਕਟਰ ਵੱਖਰੇ ਵੱਖਰੇ ਨੇ ਤੇ ਉਹਨਾਂ ਦਾ ਜਿਹੜਾ ਬਿਹੇਵੀਅਰ ਆ ਉਹ ਵੱਖਰਾ ਵੱਖਰਾ ਆ। ਇਹ ਵੀ ਦੱਸਿਆ ਜਾ ਰਿਹਾ ਕਿ ਲੋਕ ਜਿਹੜੇ ਬਹੁਤ ਸਾਰੇ ਅਵੇਅਰ ਨੇ ਇਸ ਚੀਜ਼ ਤੋਂ ਤੇ ਸਨ ਸਮਾਰਟ ਨੇ ਤੇ ਆਮ ਤੌਰ ਦੇ ਉੱਤੇ ਹੈਟ ਪਾਉਂਦੇ ਆ, ਸਨਗਲਾਸਸ ਲਾਉਂਦੇ ਆ ਜਾਂ ਛਾਂ ਦੇ ਵਿੱਚ ਬੈਠਦੇ ਆ ਜਾਂ ਸਨਸਕਰੀਨ ਅਪਲਾਈ ਕਰਦੇ ਆ ਆਪਣੇ ਆਪ ਨੂੰ। ਪਰ ਫਿਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਇਸ ਗੱਲ ਨੂੰ ਸਮਝਦੇ ਨਹੀਂ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਹਾਈ ਰਿਸਕ ਦੇ ਉੱਤੇ ਆ। ਸਕਿਨ ਕੈਂਸਰ ਮੈਲੋ ਜਿਹੜਾ ਮੈਲਾਨੋਮਾ ਇਨ ਪਾਰਟਿਕੂਲਰ ਲਾ ਇਸ ਵੇਲੇ ਸਭ ਤੋਂ ਜ਼ਿਆਦਾ ਡਾਇਗਨੋਜ਼ ਕੀਤਾ ਜਾ ਰਿਹਾ। ਹੁਣ ਜਿੱਥੇ ਚਿੰਤਾ ਵਾਲੀ ਗੱਲ ਇਹ ਆ ਵੀ ਸਕਿਨ ਕੈਂਸਰ ਵੱਧ ਰਿਹਾ, ਉੱਥੇ ਇੱਕ ਚੰਗੀ ਖਬਰ ਇਹ ਆ ਵੀ ਇਹ ਪ੍ਰੀਵੈਂਟੇਬਲ ਆ, ਬਚਿਆ ਜਾ ਸਕਦਾ। ਮੈਲਾਨੋਮਾ ਇੱਕ ਸਭ ਤੋਂ ਫਾਟਲ ਸਕਿਨ ਕੈਂਸਰ ਆ। ਪੈਂਹਠ ਪਰਸੈਂਟ ਜਿਹੜਾ ਮੈਲਾਨੋਮਾ ਕੇਸਸ ਨੇ Canada ਦੇ ਵਿੱਚ ਯੂਵੀ ਰੇਡੀਏਸ਼ਨਸ ਕਰਕੇ ਹੁੰਦੀ ਆ, ਅਲਟਰਾਵਾਇਲਟ ਐਕਸਪੋਜ਼ਰ ਕਰਕੇ ਹੁੰਦੀ ਆ, ਜਿਹਦੇ ਵਿੱਚ ਸਨ ਵੀ ਆ, ਕਈ ਜਿਹੜੇ ਟੈਨਿੰਗ ਬੈੱਡਸ ਵੀ ਆ ਤੇ ਜਿਹੜੀਆਂ ਲੋਕਾਂ ਦੀਆਂ ਆਪਣੀਆਂ ਜਿਹੜੀਆਂ ਵਿਸ਼ਿਸ ਨੇ ਉਹ ਵੀ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਜੀਵਨ ਸ਼ੈਲੀ ਵੀ ਇਹਦੇ ਵਿੱਚ ਸਾਹਮਣੇ ਆਉਂਦੀ ਆ। ਪ੍ਰੋਬਲਮ ਜਿਹੜੀ ਹਾਈਲਾਈਟ ਕੀਤੀ ਜਾ ਰਹੀ ਹੈ ਕਿ ਬਹੁਤ ਸਾਰੇ ਕੇਸਸ ਇਹਦੇ ਸਾਹਮਣੇ ਆ ਰਹੇ ਆ। ਅਸਲ ਦੇ ਵਿੱਚ ਹੈ ਕਿ ਸੂਰਜ ਦੀ ਰੋਸ਼ਨੀ ਜਿਹੜੀ ਸਾਡੇ ਤੱਕ ਪਹੁੰਚਦੀ ਆ, ਇੱਕ ਇਹਦੇ ਵਿੱਚ ਵਿਜ਼ੀਬਲ ਰੀਜਨ ਹੁੰਦਾ ਜਿਹੜਾ ਕਿ ਵਾਇਲਟ ਰੰਗ ਤੋਂ ਲੈ ਕੇ ਰੈੱਡ ਤੱਕ ਹੁੰਦਾ। ਜਿਹੜਾ ਵਾਇਲਟ ਵਾਇਲਟ ਤੋਂ ਬਾਅਦ ਫਿਰ ਇੰਡੀਗੋ ਹੁੰਦਾ, ਇੰਡੀਗੋ ਤੋਂ ਬਾਅਦ ਬਲੂ, ਬਲੂ ਤੋਂ ਬਾਅਦ ਗ੍ਰੀਨ, ਗ੍ਰੀਨ ਤੋਂ ਬਾਅਦ ਯੈਲੋ, ਯੈਲੋ ਤੋਂ ਬਾਅਦ ਜਿਹੜਾ ਔਰੇਂਜ ਤੇ ਔਰੇਂਜ ਤੋਂ ਬਾਅਦ ਰੈੱਡ। ਇਹਦਾ ਇੱਕ ਪੈਟਰਨ ਹੁੰਦਾ। ਜਿਹੜੇ ਵਾਇਲਟ ਰੰਗ ਤੋਂ ਇੱਧਰਲੀਆਂ ਰੇਡੀਏਸ਼ਨਸ ਨੇ ਉਹਨਾਂ ਨੂੰ ਅਲਟਰਾ ਵਾਇਲਟ ਕਹਿੰਦੇ ਆ, ਰੈੱਡ ਤੋਂ ਇੱਧਰਲੀਆਂ ਨੇ ਉਹਨਾਂ ਨੂੰ ਇਨਫਰਾਰੈੱਡ ਕਹਿੰਦੇ ਆ। ਜਿਹੜੀਆਂ ਵਾਇਲਟ ਤੋਂ ਇੱਧਰਲੀਆਂ ਰੇਡੀਏਸ਼ਨਸ ਨੇ, ਮਤਲਬ ਇਹ ਦੀਦੀਆਂ ਨਹੀਂ ਸਾਨੂੰ, ਸਾਨੂੰ ਜਿਹੜੀ ਦਿਸਦੀ ਹੈ ਸਨਲਾਈਟ ਉਹ ਵਿਜ਼ੀਬਲ ਰੀਜਨ 'ਚ ਆ। ਵਿਜ਼ੀਬਲ ਰੀਜਨ ਤੋਂ ਇੱਧਰਲੇ ਪਾਸੇ ਵੀ ਇੱਧਰਲੇ ਪਾਸੇ ਵੀ ਰੇਡੀਏਸ਼ਨਸ ਨੇ ਉਹ ਜਿਹੜੀਆਂ ਸਾਨੂੰ ਦਿਸਦੀਆਂ ਨੇ। ਉਹ ਜਿਹੜੀਆਂ ਅਲਟਰਾ ਵਾਇਲਟ ਨੇ ਉਹ ਅਸਲ ਦੇ ਵਿੱਚ ਸਾਡੇ ਜਿਹੜੇ ਸਕਿਨ ਕੈਂਸਰ ਕਾਜ਼ ਕਰ ਰਹੀਆਂ ਤੇ ਕੁਦਰਤੀ ਆ ਵੀ ਹੁੰਦੀਆਂ, ਇਹ ਧੁੱਪ 'ਚ ਹੀ ਆ।
ਬਹੁਤੇ ਲੋਕ ਆਪਣਾ ਹੈਟ ਲੈ ਕੇ ਜਾਂ ਕਵਰ ਰੱਖਦੇ ਆ ਬੋਡੀ ਨੂੰ ਬਹੁਤ ਸਾਰੀ ਨੂੰ, ਜਾਂ ਸਨਸਕਰੀਨ ਲਾਉਂਦੇ ਆ, ਜਿਹੜੇ ਉਹ ਕਰੀਮਾਂ ਜਿਹੀਆਂ ਆਉਂਦੀਆਂ, ਲੋਸ਼ਨ ਜਿਹੇ ਆਉਂਦੇ ਆ, ਉਹ ਲਾਉਣ ਦੇ ਨਾਲ ਉਹਦਾ ਜਿਹੜਾ ਸਨ ਤੋਂ ਫਿਰ ਜਿਹੜੀਆਂ ਇਹ ਹਾਰਮਫੁਲ ਰੇਡੀਏਸ਼ਨਸ ਨੇ ਇਹਦੇ ਨਾਲ ਬਚਾਅ ਹੋ ਜਾਂਦਾ, ਉਹਦੇ ਤੋਂ ਬਚਾਅ ਹੋ ਜਾਂਦਾ। ਪਰ ਬਹੁਤੇ ਲੋਕ ਰਿਸਕ 'ਤੇ ਰਹਿੰਦੇ ਆ ਇਸ ਗੱਲ ਦੇ ਉੱਤੇ। ਸੋ ਜਿਹੜਾ ਇਹ ਜ਼ਿਆਦਾ ਲੋਕਾਂ ਦਾ ਇਹ ਹੋਣਾ ਕੈਂਸਰ, ਕਿਉਂਕਿ ਦੂਜੇ ਨੰਬਰ ਦੇ ਉੱਤੇ ਵੈਸੇ ਹੀ ਸਭ ਤੋਂ ਜ਼ਿਆਦਾ ਡੈਥ ਕੈਂਸਰ ਦੇ ਨਾਲ ਹੋ ਰਹੀ ਹੈ, ਸਭ ਤੋਂ ਜ਼ਿਆਦਾ ਹਾਰਟ ਅਟੈਕ ਨਾਲ ਹੋ ਰਹੀਆਂ, ਫਿਰ ਕੈਂਸਰ ਨਾਲ ਹੋ ਰਹੀਆਂ। ਤੇ ਕੈਂਸਰ ਤੋਂ ਵਿੱਚੋਂ ਅੱਗੇ ਜਿਹੜੀ ਇਹ ਜਿਹੜੀ ਹੈਗੀ ਆ ਸਾਡੇ ਕੋਲ ਸਕਿਨ ਕੈਂਸਰ, ਉਹਦੇ ਕੇਸਿਸ ਹੁਣ ਇਸ ਵੇਲੇ ਜ਼ਿਆਦਾ ਵਧਣੇ ਸ਼ੁਰੂ ਹੋ ਗਏ ਆ। ਇੱਕ ਮੈਲਾਨੋਨਿਨ ਜਿਹੜਾ ਸਾਡੇ ਅੰਦਰ ਬਾਡੀ ਦੇ ਵਿੱਚ ਪਿਗਮੈਂਟ ਹੁੰਦਾ ਜਿਹੜਾ ਚਮੜੀ ਨੂੰ ਕਾਲੀ ਕਰਦਾ, ਜਾਂ ਇੱਦਾਂ ਕਹਿ ਲਓ ਜਦੋਂ ਧੁੱਪ ਕਿਸੇ ਚਮੜੀ ਦੇ ਉੱਤੇ, ਸਾਡੇ ਕਿਸੇ ਸਰੀਰ ਦੇ ਅੰਗ ਦੇ ਉੱਤੇ ਧੁੱਪ ਜ਼ਿਆਦਾ ਪੈਂਦੀ, ਉਹ ਅੰਗ ਕਾਲਾ ਹੋ ਜਾਂਦਾ, ਉਹਦਾ ਰੰਗ ਬਾਕੀਆਂ ਨਾਲੋਂ ਬਦਲ ਜਾਂਦਾ। ਉਹਦਾ ਕਾਰਨ ਇਹ ਹੁੰਦਾ ਕਿ ਮੈਲਾਨਿਨ ਜਿਹੜਾ ਆ ਉਹ ਸਕਿਨ ਦੇ ਥੱਲੇ ਹੁੰਦਾ। ਜਦੋਂ ਸੂਰਜ ਦੀ ਰੌਸ਼ਨੀ ਸਾਡੀ ਚਮੜੀ ਦੇ ਉੱਤੇ ਪੈਂਦੀ ਆ ਤਾਂ ਮੈਲਾਨਿਨ ਸਕਿਨ ਦੇ ਥੱਲੇ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਉਹ ਇਕੱਠਾ ਹੋ ਕੇ ਕੀ ਕਰਦਾ ਕਿ ਜਿਹੜੀਆਂ ਹਾਰਮਫੁਲ ਰੇਡੀਏਸ਼ਨਸ ਆਉਂਦੀਆਂ, ਸਨ ਤੋਂ ਹਾਨੀਕਾਰਕ ਕਿਰਨਾਂ ਆ ਰਹੀਆਂ, ਉਹਨਾਂ ਨੂੰ ਬਚਾ ਲੈਂਦਾ ਤੇ ਉਹ ਜਿਹੜਾ ਆ ਉਹ ਉਸ ਕਰਕੇ ਫਿਰ ਉੱਥੋਂ ਉਹਦਾ ਬਚਾਅ ਹੋ ਜਾਂਦਾ। ਬੇਸਿਕਲੀ ਜਿਹੜਾ ਧੁੱਪ ਪੈਣ ਦੇ ਨਾਲ ਚਮੜੀ ਦਾ ਕਾਲੀ ਹੋਣਾ ਇੱਕ ਸਰੀਰ ਦਾ ਬਚਾਅ ਪ੍ਰਬੰਧ ਆ ਜਿਹੜਾ ਆਪਣੇ ਆਪ ਨੂੰ ਬਚਾਅ ਕਰਦਾ। ਤੇ ਇਹਦੇ ਉਲਟ ਕਈ ਵਾਰੀ ਉਹ ਫੈਲ ਜਾਂਦਾ ਜ਼ਿਆਦਾ, ਜੇ ਉੱਥੇ ਮੈਲਾਨਿਨ ਨਾ ਹੋਵੇ ਤਾਂ ਜਿਹੜੀ ਫੁਲਵਹਿਰੀ ਵਰਗੀਆਂ ਬਿਮਾਰੀਆਂ ਹੁੰਦੀਆਂ ਉਹ ਸਕਿਨ ਦੀਆਂ ਸਾਹਮਣੇ ਆਉਂਦੀਆਂ। ਸੋ ਇਸ ਕੇਸ ਦੇ ਵਿੱਚ ਹੁਣ ਬਚਿਆ ਜਾ ਸਕਦਾ ਸਨਲਾਈਟ ਤੋਂ, ਜਿੰਨਾ ਬਚਿਆ ਜਾ ਸਕਦਾ, ਡਾਇਰੈਕਟ ਸਨਲਾਈਟ ਤੁਹਾਡੇ ਤੇ ਨਾ ਪਵੇ, ਥੋੜ੍ਹਾ ਬਹੁਤ ਇਹਦੇ ਤੋਂ ਬਚਾਅ ਰੱਖੋ। ਪਰ ਫਿਰ ਵੀ ਬਹੁਤ ਸਾਰੇ ਫੈਕਟਰ ਨੇ ਜਿਹੜੇ ਡਿਪੈਂਡ ਕਰਦੇ ਆ। ਤੇ ਯੂਵੀ ਰੇਟਿੰਗ ਜਿਹੜੀ ਉਹ ਕਾਫੀ ਜ਼ਿਆਦਾ, ਇਹਦਾ ਜਿੱਦਾਂ ਆਪਣਾ ਹੁੰਦਾ ਨਾ ਵੀ ਅੱਜ ਹਿਊਮਿਡਿਟੀ ਹਵਾ ਦੀ ਕਿੰਨੀ ਹੈ, ਅੱਜ ਟੈਂਪਰੇਚਰ ਕਿੰਨੀ ਹੈ ਤੇ ਅੱਜ ਆਹ ਚੀਜ਼ ਕਿੰਨੀ ਹੈ, ਇਸੇ ਤਰ੍ਹਾਂ ਯੂਵੀ ਰੇਟਿੰਗ ਹੁੰਦੀ ਆ ਕਿ ਅੱਜ ਵੀਰਵਾਰ ਨੂੰ ਯੂਵੀ ਰੇਟਿੰਗ ਸਭ ਤੋਂ ਜ਼ਿਆਦਾ ਹੋਣੀ ਆ। ਯੂਵੀ ਜਿਹੜੀਆਂ ਉਹ ਬਹੁਤ U V rays, ultra violet rays ਜਿਹੜੀਆਂ ਨੇ ਬਹੁਤ ਸੌਖੀ ਤਰ੍ਹਾਂ ਪੈਨੀਟ੍ਰੇਟ ਕਰ ਜਾਂਦੀਆਂ ਧੁੰਦ ਦੇ ਵਿੱਚ ਵੀ, ਹੇਜ਼ ਦੇ ਵਿੱਚ ਵੀ, ਸਮੋਕ ਦੇ ਵਿੱਚ ਵੀ। ਤੇ ਜੇ ਤੁਸੀਂ ਲੋਅਰ ਮੇਨਲੈਂਡ ਦੇ ਵਿੱਚ ਰਹਿ ਰਹੇ ਆ ਤੇ ਕਿਉਂਕਿ ਇੱਥੇ ਆਲੇ ਦੁਆਲੇ ਪਹਾੜੀਆਂ ਆ, ਲੇਕਸ ਆ, ਸਮੁੰਦਰ ਆ, ਤੇ ਇਹ ਸਾਰੇ ਕੁਝ ਦੇ ਵਿੱਚ ਹਾਇਰ ਅਲਰਟ ਹੁੰਦਾ, ਸਪੈਸ਼ਲੀ ਸਿਚੁਏਸ਼ਨ ਜਿੱਥੇ ਜਿਹੜੀਆਂ ਸਨ ਰੇਜ਼ ਨੇ ਉਹ ਰਿਫਲੈਕਟ ਬੈਕ ਹੁੰਦੀਆਂ ਆ ਜਿਹੜੀਆਂ, ਤੇ ਉਹਦੇ ਵਿੱਚ ਫਿਰ ਵਿੰਟਰ ਦੇ ਵਿੱਚ ਜਿਹੜੀ ਸਨੋ ਆ ਉਹ ਰਿਫਲੈਕਟ ਕਰਦੀ ਆ ਸਭ ਤੋਂ ਜ਼ਿਆਦਾ। ਤੁਹਾਡੀ ਜਿਹੜੀ ਜੇ ਤੁਸੀਂ ਮਤਲਬ ਵਾਟਰ ਬਾਡੀ ਹੈਗੀ ਆ ਨੇੜੇ ਤੇ ਉੱਥੇ ਉਹ ਬਹੁਤ ਜ਼ਿਆਦਾ ਰਿਫਲੈਕਟਿਵ ਹੋ ਜਾਂਦੀ ਆ ਤੇ ਉਹਦੇ ਨਾਲ ਵੀ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਆ। ਸੋ ਇਹ ਥੋੜ੍ਹਾ ਜਿਹਾ ਇਸ ਵੇਲੇ ਤੁਹਾਨੂੰ ਦੇਖਣਾ ਪਊਗਾ ਆਪਣੇ, ਜੇ ਕੋਈ ਤੁਹਾਨੂੰ ਹੈਲਪ ਚਾਹੀਦੀ ਹੈ ਜਾਂ ਜਾਣਕਾਰੀ ਚਾਹੁੰਦੇ ਹੋ ਤਾਂ ਇੱਕ ਅੱਠ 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 ਨੌਂ ਤਿੰਨ ਨੌਂ ਤਿੰਨ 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 ਇਸ ਨੰਬਰ ਦੇ ਉੱਤੇ, ਇੱਕ ਅੱਠ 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 ਨੌ ਉਨਤਾਲੀ ਤੇਤੀ ਤੇਤੀ ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਕਿ ਕਿੱਦਾਂ ਇਹ ਤੋਂ ਬਚਿਆ ਜਾ ਸਕਦਾ। ਸਕਿਨ ਕੈਂਸਰ ਇੱਕ ਨਵਾਂ ਕੈਂਸਰ, ਕੈਂਸਰ ਤੇ ਪੁਰਾਣਾ, ਪਰ ਇਹਦਾ ਗਿਣਤੀ ਇਹਦੇ ਵਿੱਚ ਕੇਸਿਸ ਬਹੁਤ ਜ਼ਿਆਦਾ ਵੱਧ ਰਹੇ ਨੇ। ਅਗਲੀ ਗੱਲਬਾਤ ਦੋਸਤੋ, Canada ਦੇ ਵਿੱਚ ਹਾਊਸਿੰਗ ਤੇ ਜਿਹੜੀ ਕਾਸਟ ਆਫ ਲਿਵਿੰਗ ਆ ਉਹਦਾ ਸੰਕਟ ਚੱਲ ਰਿਹਾ ਇਸ ਵੇਲੇ। ਨਾ ਲੋਕ ਘਰ ਅਫੋਰਡ ਕਰ ਰਹੇ ਆ ਤਾਂ ਨਾ ਰਹਿਣਾ ਖਾਣਾ ਪੀਣਾ ਅਫੋਰਡ ਕਰ ਰਹੇ ਆ। ਸਾਰੇ ਕੁਝ ਦੇ ਵਿੱਚ ਹੁਣ ਲੋਕ ਇਹ ਦੇਖਦੇ ਆ ਕਿ ਕਿਹੜੀਆਂ ਥਾਵਾਂ ਸਸਤੀਆਂ ਨੇ ਤੇ ਕਿੱਥੇ ਰਿਹਾ ਜਾ ਸਕਦਾ। ਤੇ ਇੱਕ ਸਰਵੇ ਕੀਤਾ ਇਹਨਾਂ ਨੇ, ਉਹਦੇ ਵਿੱਚੋਂ ਲੋਕਾਂ ਕੋਲੋਂ ਪੁੱਛਿਆ ਵੀ ਜੇ ਤੁਹਾਨੂੰ ਕੋਈ ਸਸਤੀ ਥਾਂ ਮਿਲਦੀ ਹੈ ਤੇ ਕੀ ਤੁਸੀਂ ਮੂਵ ਹੋ ਸਕਦੇ ਆ। ਉਹਦੇ ਅੰਕੜੇ ਹੁਣ ਸਾਹਮਣੇ ਆਏ ਆ ਤੇ ਜਿਹਦੇ ਉੱਤੇ ਚਰਚਾ ਚੱਲ ਰਹੀ ਆ ਵੀ ਕਿੰਨੇ ਲੋਕ ਨੇ ਜਿਹੜੇ ਤਿਆਰ ਨੇ ਇੱਥੋਂ ਮੂਵ ਹੋਣ ਦੇ ਲਈ। ਜਿਹੜੇ ਹੋਮ ਹੋਮ ਓਨਰਸ ਨੇ, ਜਿਹੜੇ ਸਭ ਤੋਂ ਮਹਿੰਗੇ ਇਲਾਕਿਆਂ ਦੇ ਵਿੱਚ ਵੀ ਰਹਿੰਦੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਰਾਇਲ ਲੀਪੇਜ ਨੇ ਇੱਕ ਸਰਵੇ ਕੀਤਾ ਰੀਸੈਂਟਲੀ ਕੈਨੇਡੀਅਨਸ ਦਾ, ਜਿਹੜੇ ਗ੍ਰੇਟਰ ਰੀਜਨਸ ਦੇ ਵਿੱਚ ਰਹਿੰਦੇ ਆ, ਜਿਵੇਂ ਟੋਰਾਂਟੋ ਆ, ਮੌਂਟਰੀਅਲ ਆ ਜਾਂ ਆਪਣੇ ਵੈਨਕੂਵਰ ਆ। ਉਹਨਾਂ ਨੇ ਕਿਹਾ ਕਿ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੇ ਰਿਸਪੋਂਡੈਂਟ ਨੇ ਜਿਨ੍ਹਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਵੀ ਅਸੀਂ ਪ੍ਰਾਪਰਟੀ Canada ਦੇ ਜਿਹੜੇ ਮੋਸਟ ਅਫੋਰਡੇਬਲ ਸਿਟੀਜ਼ ਨੇ ਉਹਨਾਂ ਦੇ ਵਿੱਚ ਜਾ ਕੇ ਖਰੀਦਣ ਨੂੰ ਤਿਆਰ ਆ, ਜਾਂ ਤਾਂ ਸਾਨੂੰ ਉੱਥੇ ਨੌਕਰੀ ਮਿਲ ਜੇ ਤੇ ਜਾਂ ਅਸੀਂ ਜਿਹੜਾ ਕੰਮ ਰਿਮੋਟਲੀ ਕਰ ਸਕੀਏ, ਵੀ ਜਾਂ ਤਾਂ ਘਰੋਂ ਕੰਮ ਕਰੀ ਜਾਈਏ ਜਾਂ ਸਾਨੂੰ ਉੱਥੇ ਨੌਕਰੀ ਮਿਲ ਜੇ, ਫਿਰ ਅਸੀਂ ਮੂਵ ਹੋਣ ਨੂੰ ਤਿਆਰ ਆ ਇਹਨਾਂ ਸ਼ਹਿਰਾਂ ਦੇ ਵਿੱਚ। ਜਿਹੜੇ ਰੈਂਟ ਦੇ ਉੱਤੇ ਰਹਿ ਰਹੇ ਆ ਉਹਨਾਂ ਦੇ ਵਿੱਚੋਂ ਸੱਠ ਪਰਸੈਂਟ ਕਹਿੰਦੇ ਵੀ ਅਸੀਂ ਰੀਲੋਕੇਟ ਹੋਣ ਲਈ ਤਿਆਰ ਆ, ਤੇ ਜਿਹੜੇ ਪੰਤਾਲੀ ਪਰਸੈਂਟ ਹੋਮ ਓਨਰਸ ਆ ਉਹ ਕਹਿੰਦੇ ਕਿ ਉਹ ਇਹਨੂੰ ਕੰਸੀਡਰ ਕਰ ਸਕਦੇ ਆ। ਇੱਕ ਸਟੱਡੀ ਕੀਤੀ ਇਹਨਾਂ ਨੇ ਜਿਹੜੀ ਰੀਅਲ ਏਸਟੇਟ ਮਾਰਕੀਟ ਦੀ ਰਾਇਲ ਲੀਪੇਜ ਨੇ, ਉਹਦੇ ਵਿੱਚ ਇਹਨਾਂ ਨੇ ਲਿਸਟ ਕੱਢੀ ਆ ਕਿ ਪੰਦਰਾਂ ਜਿਹੜੇ ਸਭ ਤੋਂ ਅਫੋਰਡੇਬਲ ਸ਼ਹਿਰ ਨੇ Canada ਦੇ ਉਹ ਕਿਹੜੇ ਨੇ। ਸਿਟੀ ਅਫੋਰਡੇਬਿਲਟੀ ਇੱਕ ਬਹੁਤ ਵੱਡਾ ਫੈਕਟਰ ਆ, ਜਿਹਦੇ ਵਿੱਚ ਇਨਕਮ ਕਿੰਨੀ ਚਾਹੀਦੀ ਆ ਤੁਹਾਨੂੰ, ਮੰਥਲੀ ਮਾਰਗੇਜ ਪੇਮੈਂਟ ਤੁਹਾਡੀ ਕਿੰਨੀ ਹੋਊਗੀ, ਜਿਹੜੀ ਸਟੈਟਿਸਟਿਕਸ Canada ਆ ਵੀਹ ਸੌ ਬਾਈ ਦਾ, ਜਿਹੜੀ ਪ੍ਰੋਵਿੰਸ਼ੀਅਲ ਮੀਡੀਅਨ ਟੋਟਲ ਇਨਕਮ ਆ ਤੇ ਇਕਨੋਮਿਕ ਜਿਹੜੀਆਂ ਫੈਮਲੀਜ਼ ਨੇ ਜਾਂ ਲੋਕ ਨੇ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਉੱਥੇ ਜੀ ਰਹੇ ਆ, ਉਹਦਾ ਸਾਰਾ ਕੁਝ ਹਿਸਾਬ ਕਿਤਾਬ ਇਹਨਾਂ ਨੇ ਲਾਇਆ। ਮਾਰਗੇਜ ਕੈਲਕੂਲੇਸ਼ਨ ਇਸ ਗੱਲ ਤੇ ਬੇਸਡ ਕੀਤੀ ਹੈ ਕਿ ਤਿੰਨ ਸਾਲ ਦੀ ਫਿਕਸ ਟਰਮ ਹੋਵੇ ਤੇ ਪੰਜ ਪੁਆਇੰਟ ਸੱਤ ਦੇ ਉੱਤੇ ਐਮੋਰਟਾਈਜੇਸ਼ਨ ਪੱਚੀ ਸਾਲਾਂ ਦੀ ਹੋਵੇ ਤੇ ਵੀਹ ਪਰਸੈਂਟ ਤੁਹਾਡੇ ਕੋਲ ਮੰਨ ਲਓ ਡਾਊਨ ਆ। ਇਹ ਹਿਸਾਬ ਲਾਇਆ ਵੀਹ ਪਰਸੈਂਟ ਤੁਹਾਡੇ ਕੋਲ ਡਾਊਨ ਹੈਗਾ, ਪੰਜ ਪੁਆਇੰਟ ਸੱਤ ਪਰਸੈਂਟ ਤੁਹਾਨੂੰ ਵਿਆਜ ਦਰ ਮਿਲਣੀ ਹੈ, ਪੱਚੀ ਸਾਲਾਂ ਲਈ ਤੁਸੀਂ ਮਾਰਗੇਜ ਕਰਾਉਣੀ ਹੈ, ਤੇ ਫੇਰ ਕਿਹੜੇ ਸ਼ਹਿਰਾਂ ਦੇ ਵਿੱਚ ਸਭ ਤੋਂ ਵੱਧ ਅਫੋਰਡੇਬਲ ਅਫੋਰਡੇਬਿਲਟੀ ਹੈਗੀ ਆ ਜਾਂ ਕਿੱਥੇ ਰਿਹਾ ਜਾ ਸਕਦਾ। ਅੰਟੈਰੀਓ ਦੇ ਵਿੱਚ ਜਿਹੜੇ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਕੈਲਕੂਲੇਸ਼ਨ ਆ ਇਹ ਦੱਸਦੀ ਆ ਕਿ ਥੰਡਰ ਬੇ ਓਨਟਾਰੀਓ ਦਾ ਜਿਹੜਾ ਇਲਾਕਾ ਆ ਇਹ ਸਭ ਤੋਂ ਸਸਤਾ ਆ ਨੇਸ਼ਨ ਵਾਈਡ, ਪੂਰੇ ਦੇਸ਼ ਦੇ ਵਿੱਚ ਜੇ ਕਿਸੇ ਰਹਿਣਾ ਹੋਵੇ ਉੱਥੇ ਆ, ਤੇ ਅਫੋਰਡੇਬਿਲਟੀ ਫੈਕਟਰ ਬਾਈ ਪਰਸੈਂਟ ਦੱਸਿਆ ਜਾ ਰਿਹਾ ਉੱਥੇ। ਐਗਰੀਗੇਟ ਹੋਮ ਪ੍ਰਾਈਸ ਕੁਆਟਰ ਵਨ ਵੀਹ ਸੌ ਚੌਵੀ ਦੇ ਵਿੱਚ ਉੱਥੇ ਤਿੰਨ ਕੁ ਲੱਖ ਆ। ਤਿੰਨ ਕੁ ਲੱਖ ਦਾ ਥੰਡਰ ਬੇ, ਜਿਹੜਾ ਅੰਟਾਰੀਓ ਦਾ ਇੱਕ ਸ਼ਹਿਰ ਆ, ਉੱਥੇ ਘਰ ਆ ਜਾਂਦਾ। ਸਭ ਤੋਂ ਸਸਤਾ ਇਲਾਕਾ ਇਹੀ ਹੈ ਜੇ ਤੁਸੀਂ ਉੱਥੇ ਰਹਿਣਾ ਤਾਂ। ਵੱਖਰੀ ਗੱਲ ਆ ਵੀ ਉੱਥੇ ਠੰਡ ਬਹੁਤ ਆ, ਪਰ ਕਾਫੀ ਇਹ ਸਭ ਤੋਂ ਜ਼ਿਆਦਾ ਇਹ ਦੱਸਿਆ ਗਿਆ। ਦੂਜਾ ਨਿਊ ਬਰੰਸਵਿਕ ਆ। ਨਿਊ ਬਰੰਸਵਿਕ ਦੇ ਵਿੱਚ ਇਹਨਾਂ ਦਾ ਸ਼ਹਿਰ ਆ ਸੇਂਟ ਜੌਨ, ਜਿੱਥੇ ਮੰਥਲੀ ਮਾਰਗੇਜ ਪੇਮੈਂਟ ਜਿਹੜੀ ਕਿਸੇ ਵੀ ਹੋਰ ਸ਼ਹਿਰ ਨਾਲੋਂ ਘੱਟ ਆ, ਚੌਦਾਂ ਸੌ ਡਾਲਰ। ਅਫੋਰਡੇਬਿਲਟੀ ਫੈਕਟਰ ਪਰਸੈਂਟੇਜ ਜਿਹੜਾ ਉਹ ਪੱਚੀ ਪਰਸੈਂਟ ਦੱਸਿਆ ਜਾ ਰਿਹਾ। ਸੋ ਪੱਚੀ ਪਰਸੈਂਟ ਦਾ ਮਤਲਬ ਇਹ ਆ ਕਿ ਤਿੰਨ ਪੁਆਇੰਟ ਇਹ ਥੰਡਰ ਬੇ ਨਾਲੋਂ ਜ਼ਿਆਦਾ ਆ ਤੇ ਗਿਆਰ੍ਹਵਾਂ ਚੀਪੈਸਟ ਸਿਟੀ ਦੱਸਿਆ ਜਾ ਰਿਹਾ। ਸੋ ਇਹ ਇੱਥੇ ਚਾ ਤਿੰਨ ਲੱਖ ਤੇ ਬਤਾਲੀ ਹਜ਼ਾਰ ਦਾ ਘਰ ਆ ਜਾਂਦਾ ਜੇ ਤੁਸੀਂ ਇੱਥੇ ਰਹਿਣਾ ਚਾਹੁੰਦੇ ਆ। ਐਡਮਿੰਟਨ ਤੇ ਕੈਲਗਰੀ ਦੇ ਵਿਚਕਾਰ ਇੱਕ ਸ਼ਹਿਰ ਆ ਰੈੱਡ ਡੀਰ, ਅਲਬਰਟਾ ਦੇ ਵਿੱਚ, ਇਹ ਤੀਜੇ ਨੰਬਰ ਦੇ ਉੱਤੇ ਆਉਂਦਾ ਤੇ ਜਿਹੜਾ ਜਿੱਥੇ ਰਿਹਾ ਜਾ ਸਕਦਾ। ਰੈੱਡ ਡੀਰ ਦੇ ਵਿੱਚ ਐਵਰੇਜ ਘਰ ਦੱਸਦੇ ਆ ਕਿ ਤਿੰਨ ਲੱਖ ਬਾਨਵੇਂ ਹਜ਼ਾਰ ਦਾ ਆ ਜਾਂਦਾ, ਮੰਥਲੀ ਮਾਰਗੇਜ ਉੱਥੇ ਦੋ ਹਜ਼ਾਰ ਡਾਲਰ ਬਣਦੀ ਆ। ਰਾਇਲ ਪੀਜ ਦੀ ਜਿਹੜੀ ਇਹ ਸਟੱਡੀ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਐਡਮਿੰਟਨ ਜਿਹੜਾ ਆ, ਇਹ ਟੌਪ ਰੈਂਕਿੰਗ ਚੁਆਇਸ ਆ ਗ੍ਰੇਟਰ ਟੋਰਾਂਟੋ ਤੇ ਗ੍ਰੇਟਰ ਵੈਨਕੂਵਰ ਦੇ ਰੈਜ਼ੀਡੈਂਟਸ ਦੇ ਲਈ, ਇੱਥੇ ਰਿਹਾ ਜਾ ਸਕਦਾ। ਕੁਬੈਕ ਸਿਟੀ ਤੇ ਜਿਹੜਾ ਸ਼ੇਅਰਬਰੁੱਕ ਆ, ਇਹ ਦੋਵੇਂ ਇੱਕੋ ਟਰਮ ਦੇ ਉੱਤੇ ਆਉਂਦੇ, ਅਫੋਰਡੇਬਿਲਟੀ ਫੈਕਟਰ ਤੀਹ ਪੁਆਇੰਟ ਅੱਠ ਦੇ ਉੱਤੇ, ਤੇ ਰੀਅਲ ਜਿਹੜਾ ਡਿਫਰੈਂਸ ਇਹਨਾਂ ਦੇ ਵਿੱਚ ਐਗਰੀਗੇਟ ਹੋਮ ਪ੍ਰਾਈਸ ਦਾ ਆ ਜਿਹੜਾ ਸਿਰਫ ਸੌ ਡਾਲਰ ਦਾ ਆ, ਬਾਕੀ ਇਹਨਾਂ ਦੇ ਵਿੱਚ ਠੀਕ ਆ। ਬੀਸੀ ਦੇ ਵਿੱਚ ਕੋਈ ਵੀ ਸ਼ਹਿਰ ਅਫੋਰਡੇਬਲ ਨਹੀਂ ਕਿਹਾ ਜਾ ਸਕਦਾ, ਇਹ ਲਿਸਟ ਦੇ ਵਿੱਚ ਕਿਤੇ ਨਹੀਂ ਆਇਆ। ਸੋ ਰਾਇਲ ਪੇਜ ਦਾ ਜਿਹੜਾ ਰੈਜ਼ੀਡੈਂਟ ਸਰਵੇ ਆ, ਜਿਹੜੇ ਲੋਕ ਗ੍ਰੇਟਰ ਵੈਨਕੂਵਰ ਦੇ ਵਿੱਚ ਰਹਿੰਦੇ ਆ, ਇਹ ਸਭ ਤੋਂ ਜ਼ਿਆਦਾ ਜਿਹੜੇ ਉਹ ਇੱਥੋਂ ਹੋਣਾ ਚਾਹੁੰਦੇ ਆ ਬਾਹਰ। ਸਸਕਾਚਵਨ ਦੇ ਵਿੱਚ ਇਹਨਾਂ ਦਾ ਜਿਹੜਾ ਰਜਾਈਨਾ ਸ਼ਹਿਰ ਆ, ਛੇਵੇਂ ਨੰਬਰ ਤੇ ਆਇਆ ਅਫੋਰਡੇਬਿਲਟੀ ਦੇ ਵਿੱਚ, ਉਨੱਤੀ ਪਰਸੈਂਟ ਅਫੋਰਡੇਬਿਲਟੀ ਇੱਥੇ ਦੱਸੀ ਜਾ ਰਹੀ ਹੈ। ਉੱਨੀ ਸੌ ਇਕਿਆਸੀ ਕਿਸ਼ਤ ਇੱਥੇ ਬਣਦੀ ਹੈ। ਇਹ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਜਿਹੜਾ ਇੱਥੇ ਵੀ ਜਿਹੜਾ ਅਗਲੇ ਪੁਆਇੰਟ ਦੇ ਉੱਤੇ ਆਇਆ ਤੇ ਇੱਥੇ ਰਿਹਾ ਜਾ ਸਕਦਾ, ਤੇ ਜਿਹੜੀ ਤੁਹਾਡੀ provincial median total household income ਆ, ਉਹ ਇਕਹੱਤਰ ਹਜ਼ਾਰ ਦੋ ਸੌ ਡਾਲਰ ਵੀਹ ਸੌ ਬਾਈ ਦੇ ਵਿੱਚ ਦੱਸੀ ਗਈ ਸੀ। ਵਿਨੀਪੈਗ ਦਾ ਪ੍ਰੋਵਿੰਸ਼ੀਅਲ ਮੀਡੀਅਨ ਜਿਹੜੀ ਸੱਤਰ ਹਜ਼ਾਰ ਸਤੱਤਰ ਹਜ਼ਾਰ ਡਾਲਰ ਦੱਸੀ ਗਈ ਹੈ, ਤੇ ਇਸੇ ਤਰੀਕੇ ਦੇ ਨਾਲ ਇੱਥੇ ਤਿੰਨ ਲੱਖ ਨੱਬੇ ਹਜ਼ਾਰ ਦਾ ਜਿਹੜਾ ਘਰ ਆ ਜਾਂਦਾ ਤੇ ਦੋ ਹਜ਼ਾਰ ਡਾਲਰ ਤੁਹਾਡੀ ਪੇਮੈਂਟ ਬਣਦੀ। ਸੋ ਇੱਕ ਲਿਸਟ ਇਹਨਾਂ ਨੇ ਕੱਢੀ ਆ ਕਿ ਇੱਥੇ ਰਿਹਾ ਜਾ ਸਕਦਾ ਜੇਕਰ ਤੁਸੀਂ ਰਹਿਣਾ ਚਾਹੁੰਦੇ ਆ। ਅਫੋਰਡੇਬਿਲਿਟੀ ਦੇ ਹਿਸਾਬ ਦੇ ਨਾਲ ਥੰਡਰ ਬੇ ਸਭ ਤੋਂ ਸਸਤਾ ਹੈ। ਬ੍ਰਿਟਿਸ਼ ਕੋਲੰਬੀਆ ਦੀ ਕੋਈ ਵੀ ਸ਼ਹਿਰ ਇਹਦੇ ਵਿੱਚ ਨਹੀਂ ਆਇਆ। ਆ ਸੈਟਰਡੇ ਨੂੰ, ਜਾਣੀ ਕਿ ਪਰਸੋਂ ਨੂੰ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਿਨੀਮਮ ਵੇਜਸ ਪੈਂਹਠ ਸੈਂਟ ਵੱਧ ਜਾਣਾ, ਸਤਾਰਾਂ ਡਾਲਰ ਤੇ ਚਾਲੀ ਸੈਂਟ ਘੰਟੇ ਦੇ ਮਿਲਣ ਲੱਗ ਜਾਣੇ ਆ ਬੀਸੀ ਦੇ ਵਿੱਚ। ਪਰ ਜਿਹੜੇ B C Asian Restaurant Cafe Owners Association ਆ, ਉਹ ਕਹਿੰਦੇ ਵੀ ਇਹ ਅਸਲ ਦੇ ਵਿੱਚ ਬਹੁਤਾ ਚੰਗਾ ਆਈਡੀਆ ਨਹੀਂ ਹੈ ਇਹਨਾਂ ਦਾ।
ਜਿਹੜਾ ਮਿਨੀਮਮ ਵੇਜਸ ਵਧਾਉਣ ਦਾ। ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਡੇਵਿਡ ਚੁੰਗ, ਉਹਨਾਂ ਨੇ ਦੱਸਿਆ ਕਿ ਜਿਹੜੇ ਹਾਇਰ ਵੇਜਸ ਆ ਉਹਦੇ ਨਾਲ ਜਿਹੜੇ ਤੁਹਾਡੇ ਜਿੱਥੇ ਤੁਸੀਂ ਖਾਂਦੇ ਆ ਉਹਦੇ ਕੀਮਤਾਂ ਵੱਧ ਜਾਣੀਆਂ। ਮੈਂ ਰੈਸਟ ਕਹਿਣ ਦਾ ਭਾਵ ਸਿੱਧਾ ਹੈ ਕਿ ਰੈਸਟੋਰੈਂਟ ਵਾਲਾ ਜੇਕਰ ਆਪਣੇ ਵਰਕਰਾਂ ਨੂੰ ਜ਼ਿਆਦਾ ਦੇ ਰਿਹਾ, ਮਿਨੀਮਮ ਵੇਜਸ ਪੈਂਹਠ ਸੈਂਟ ਵਧਾ ਕੇ ਦੇ ਰਿਹਾ, ਤਾਂ ਉਹਨੇ ਕੋਲੋਂ ਤਾਂ ਦੇਣੇ ਨਹੀਂ, ਖਰਚਾ ਉਹਨੇ ਕਸਟਮਰ ਦੇ ਸਿਰ ਹੀ ਪਾਉਣਾ, ਜਿਹਦਾ ਸਿੱਧਾ ਮਤਲਬ ਆ ਕਿ ਤੁਹਾਡੇ ਲਈ ਉੱਥੇ ਜਾਣਾ ਮਹਿੰਗਾ ਹੋ ਜਾਊਗਾ। ਕਿ ਤੁਸੀਂ ਇੱਕ ਤਾਂ ਵੈਸੇ ਹੀ ਅੱਜ ਦੇ ਜ਼ਮਾਨੇ ਦੇ ਵਿੱਚ ਬਾਹਰ ਖਾਣਾ ਮੁਸ਼ਕਲ ਹੋਇਆ ਆ, ਲੋਕ ਜਿਹੜੇ ਜ਼ਿਆਦਾ ਮਤਲਬ ਇਸ ਗੱਲ ਤੋਂ ਪਰੇਸ਼ਾਨ ਨੇ, ਨਹੀਂ ਖਾ ਸਕਦੇ, ਤੇ ਦੂਜਾ ਜੇ ਮਿਨੀਮਮ ਵੇਜਸ ਵੱਧ ਜਾਂਦਾ, ਜਿਹੜਾ ਕਿ ਵੱਧ ਹੀ ਜਾਣਾ, ਪਹਿਲੀ ਜੂਨ ਤੋਂ ਡਿਸਾਈਡ ਬਹੁਤ ਚਿਰ ਪਹਿਲਾਂ ਦਾ ਹੋਇਆ ਆ, ਤੇ ਇਹਦੇ ਨਾਲ ਫਿਰ ਉਹ ਹੋਰ ਮਹਿੰਗਾ ਹੋ ਜਾਊਗਾ। ਤੇ ਸੋ ਇਸ ਗੱਲ ਦਾ ਇਹ ਜਿਹੜੀ ਐਸੋਸੀਏਸ਼ਨ ਆ ਇਹ ਵਿਰੋਧ ਕਰ ਰਹੀ ਹੈ ਵੀ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ, ਕੋਈ ਬਹੁਤਾ ਵਧੀਆ ਆਈਡੀਆ ਨਹੀਂ ਹੈ। ਦੋਵੇਂ ਚੀਜ਼ਾਂ ਨੇ, ਕੁਝ ਲੋਕ ਇਸ ਗੱਲ ਦੇ ਹੱਕ ਵਿੱਚ ਹੁੰਦੇ ਆ ਕਿ ਮਿਨੀਮਮ ਵੇਜਸ ਵਧਣਾ ਚਾਹੀਦਾ, ਜਿਹੜੇ ਵਰਕਰਸ ਨੇ ਉਹਨਾਂ ਦਾ ਫਾਇਦਾ ਹੋਊਗਾ, ਤੇ ਇਹਦੇ ਨਾਲ ਫਿਰ ਜ਼ਿਆਦਾ ਜਿਹੜਾ ਮੁਸ਼ਕਲ ਹੋ ਜਾਊਗਾ। ਕੁਝ ਲੋਕ ਸੋਚਦੇ ਆ ਵੀ ਇਹ ਚੰਗੀ ਗੱਲ ਆ, ਮਿਨੀਮਮ ਵੇਜ ਵਧਣਾ ਚਾਹੀਦਾ। ਕੁਝ ਲੋਕ ਕਹਿੰਦੇ ਵੀ ਜੇ ਮਿਨੀਮਮ ਵੇਜ ਵਧਣਾ ਤਾਂ ਉਹਦੇ ਨਾਲ ਫਿਰ ਅਸਲ ਦੇ ਵਿੱਚ ਤਾਂ ਜਿਹੜਾ ਨੁਕਸਾਨ ਉਹ ਕਸਟਮਰ ਦਾ ਹੀ ਹੋ ਰਿਹਾ, ਕਿ ਮਿਨੀਮਮ ਵੇਜ ਸਰਕਾਰ ਨੇ ਤੇ ਕੋਲੋਂ ਦੇਣਾ ਨਹੀਂ, ਦੇਣਾ ਤੇ ਕਿਸੇ ਵੀ ਬਿਜ਼ਨਸ ਨੇ ਆ, ਤੇ ਬਿਜ਼ਨਸ ਜੇ ਦਊਗਾ ਤੇ ਉਹ ਬਿਜ਼ਨਸ ਵੀ ਕੋਲੋਂ ਨਹੀਂ ਦਊਗਾ, ਅਸਲ ਦੇ ਵਿੱਚ ਉਹ ਚੀਜ਼ ਨੂੰ ਉਨੀ ਮਹਿੰਗੀ ਕਰ ਦਊਗਾ। ਵੀ ਮਿਨੀਮਮ ਵੇਜ ਵਧਾਉਣਾ ਵੀ ਕੋਈ ਬਹੁਤਾ ਵਧੀਆ ਆਈਡੀਆ ਨਹੀਂ ਹੁੰਦਾ। ਸੋ ਹੁਣ ਉਹਨਾਂ ਨੇ ਕਿਉਂਕਿ ਪ੍ਰਾਈਸਿਸ ਦਾ ਜਿਹੜੇ ਉਹਦੇ ਪ੍ਰਾਈਸਿਸ ਚੱਕ ਦੇਣੇ ਆ, ਤੇ ਉਹਦੇ ਤੋਂ ਬਾਅਦ ਇਹਦਾ ਅਸਰ ਸਿੱਧਾ ਪਊਗਾ ਇਸ ਚੀਜ਼ ਦੇ ਉੱਤੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਸੇ ਵੇਲੇ ਸਭ ਤੋਂ ਘੱਟ ਮਿਨੀਮਮ ਵੇਜਸ ਹੁੰਦਾ ਸੀ, ਇਸ ਵੇਲੇ ਸਭ ਤੋਂ ਵੱਧ ਮਿਨੀਮਮ ਵੇਜਸ ਆ। ਜਿਹੜਾ ਐਨਡੀਪੀ ਸਰਕਾਰ ਆ ਨੇ ਪਿਛਲੇ ਸਮੇਂ ਦੇ ਵਿੱਚ ਕਾਫੀ ਇਸ ਥਾਂ ਦੇ ਉੱਤੇ ਕੰਮ ਕੀਤਾ, ਤੇ ਸੋਲਾਂ ਡਾਲਰ ਤੇ ਪਝੱਤਰ ਸੈਂਟ ਇਸ ਵੇਲੇ ਜੇਕਰ ਤੁਸੀਂ ਬ੍ਰਿਟਿਸ਼ ਕੋਲੰਬੀਆ 'ਚ ਕੰਮ ਕਰਦੇ ਆ ਤੁਹਾਨੂੰ ਮਿਲਦੇ ਆ, ਤੇ ਪਹਿਲੀ ਜੂਨ ਤੋਂ ਸਤਾਰਾਂ ਡਾਲਰ ਚਾਲੀ ਸੈਂਟ ਮਿਲਣ ਲੱਗ ਜਾਣੇ ਆ। ਤਿੰਨ ਪੁਆਇੰਟ ਨੌਂ ਪਰਸੈਂਟ ਜਿਹੜਾ ਮਿਨੀਮਮ ਵੇਜਸ ਰੇਟ ਆ ਉਹ ਰੈਜ਼ੀਡੈਂਟ ਕੇਅਰ ਟੇਕਰਸ ਦੇ ਲਈ, ਜਿਹੜੇ ਲਿਵ ਇਨ ਹੋਮ ਸਪੋਰਟ ਆ ਵਰਕਰਸ ਦੇ, ਉਹਨਾਂ ਦੇ ਲਈ ਵੀ ਇਹਦੇ ਨਾਲ ਅਪਰੋਕਸੀਮੇਟਲੀ ਦੋ ਲੱਖ ਚਾਲੀ ਹਜ਼ਾਰ ਵਰਕਰਾਂ ਦਾ ਫਾਇਦਾ ਹੋਊਗਾ ਸਿੱਧਾ ਸਿੱਧਾ, ਜਿਹੜੇ ਇਸ ਵੇਲੇ ਸਤਾਰਾਂ ਡਾਲਰ ਚਾਲੀ ਸੈਂਟ ਤੋਂ ਘੱਟ ਅਰਨ ਕਰ ਰਹੇ ਆ। ਸੋ ਮਿਨੀਮਮ ਵੇਜ ਦਾ ਫਾਇਦਾ ਉਹਨੂੰ ਹੀ ਹੁੰਦਾ ਜਿਹੜਾ ਮਿਨੀਮਮ ਵੇਜ ਦੇ ਉੱਤੇ ਆ, ਜਿਹੜਾ ਪਹਿਲਾਂ ਹੀ ਸਤਾਰਾਂ ਡਾਲਰ ਚਾਲੀ ਸੈਂਟ ਤੋਂ ਵੱਧ ਬਣਾ ਰਿਹਾ ਉਹਨੂੰ ਇਹਦਾ ਕੋਈ ਫਾਇਦਾ ਨਹੀਂ ਹੁੰਦਾ। ਸਰਕਾਰ ਨੇ ਇਹ ਇੱਕ ਰੈਗੂਲਰ ਗ੍ਰੈਜੂਅਲ ਵਾਧਾ ਕੀਤਾ ਮਿਨੀਮਮ ਵੇਜ ਦੇ ਉੱਤੇ, ਜਿੱਥੇ ਜਿਹੜੇ ਵਰਕਰ ਨੇ ਉਹ ਖਾਸ ਤੌਰ ਦੇ ਉੱਤੇ ਬਿਜ਼ਨੈਸਸ ਨੇ ਜਿਹੜੇ ਤੀਜਾ ਸਾਲ ਆ ਜਿਹਦੇ ਵਿੱਚ ਐਡਜਸਟਮੈਂਟ ਰਿਫਲੈਕਟ ਹੋ ਰਹੀ ਹੈ ਸਰਕਾਰ ਦੀ ਜਿਹੜੀ ਕਮਿਟਮੈਂਟ ਆ ਕਿ ਇਹਨੂੰ ਐਨੂਅਲ ਮਿਨੀਮਮ ਵੇਜ ਇਨਕਰੀਜ਼ ਜਿਹੜਾ ਇਨਫਲੇਸ਼ਨ ਦੇ ਨਾਲ ਇਹਨੂੰ ਲਿੰਕ ਕਰਨ ਦੀ। ਸੋ ਜੂਨ ਪਹਿਲੀ ਨੂੰ ਬੀਸੀ ਵੇਜਸ ਤੀਜਾ ਹੋ ਜਾਊਗਾ, ਥਰਡ ਹਾਈਐਸਟ ਆਪਣੇ Canada ਦੇ ਵਿੱਚ, ਯੂਕੋਨ ਤੇ ਨੂਨਾਵਟ ਤੋਂ ਬਾਅਦ। ਇਸ ਵੇਲੇ ਦੇਖਿਆ ਜਾਵੇ ਤਾਂ ਅਲਬਰਟਾ 'ਚ ਪੰਦਰਾਂ ਡਾਲਰ ਆ ਘੰਟੇ ਦੇ, ਬੀਸੀ ਦੇ ਵਿੱਚ ਸੋਲਾਂ ਡਾਲਰ ਪਝੱਤਰ ਸੈਂਟ ਆ, ਮੈਨੀਟੋਬਾ ਦੇ ਵਿੱਚ ਪੰਦਰਾਂ ਡਾਲਰ ਤੀਹ ਸੈਂਟ ਆ, ਨਿਊ ਬਰੰਸਵਿਕ ਦੇ ਵਿੱਚ ਪੰਦਰਾਂ ਡਾਲਰ ਤੀਹ ਸੈਂਟ ਆ, ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਪੰਦਰਾਂ ਡਾਲਰ ਸੱਠ ਸੈਂਟ ਆ, ਨਾਰਥ ਈਸਟ ਟੈਰੀਟਰੀਜ਼ ਦੇ ਵਿੱਚ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਸੋਲਾਂ ਡਾਲਰ ਜਿਹੜੇ ਪੰਜ ਸੈਂਟ ਆ। ਇਸੇ ਤਰ੍ਹਾਂ ਹੀ ਜਿਹੜਾ ਨੋਵਾ ਸਕੋਸ਼ੀਆ, ਉੱਥੇ ਪੰਦਰਾਂ ਡਾਲਰ ਵੀਹ ਸੈਂਟ ਆ, ਨੂਨਾਵਟ ਦੇ ਵਿੱਚ ਉੱਨੀ ਡਾਲਰ ਆ ਤੇ ਜਿਹੜਾ ਅੰਟੈਰੀਓ ਆ, ਇੱਥੇ ਸੋਲਾਂ ਡਾਲਰ ਪਚਵੰਜਾ ਸੈਂਟ ਆ ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਪੰਦਰਾਂ ਡਾਲਰ ਚਾਲੀ ਸੈਂਟ ਨੇ। ਕੁਬੈਕ ਦੇ ਵਿੱਚ ਪੰਦਰਾਂ ਡਾਲਰ ਪਝੱਤਰ ਸੈਂਟ, ਸਸਕਾਚਵਨ ਦੇ ਵਿੱਚ ਚੌਦਾਂ ਡਾਲਰ, ਯੂਕੋਨ ਦੇ ਵਿੱਚ ਸਤਾਰਾਂ ਡਾਲਰ ਉਣਾਹਠ ਸੈਂਟ। ਸੋ ਬੀਸੀ ਤੋਂ ਦੋ ਸਿਰਫ ਥਾਵਾਂ ਜਿਹੜੀਆਂ ਉਹ ਅੱਗੇ ਨੇ। ਤੀਜੇ ਨੰਬਰ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜੇ ਆਪਣੇ ਹੈਗਾ ਉਹ ਮਿਨੀਮਮ ਵੇਜਸ, ਉਹ ਬੀਸੀ ਦੇ ਵਿੱਚ ਦੱਸਿਆ ਜਾ ਰਿਹਾ। ਆਪਾਂ ਬਹੁਤ ਵਾਰੀ ਜ਼ਿਕਰ ਕਰਦੇ ਹਾਂ ਕਿ ਬੀਸੀ ਦੇ ਰਾਜਨੀਤਿਕ ਦ੍ਰਿਸ਼ ਦਾ। ਇਹਦੇ ਵਿੱਚ ਹੁਣ ਇੱਕ ਨਵੀਂ ਗੱਲ ਸਾਹਮਣੇ ਆ ਰਹੀ ਆ ਕਿ ਇੱਕ ਅਨਨੋਨ ਵੈਬਸਾਈਟ ਆ, ਉਹ ਕੈਵਿਨ ਫਾਲਕਨ ਦੇ ਅਸਤੀਫੇ ਦੀ ਮੰਗ ਕਰ ਰਹੇ ਆ। ਕੈਵਿਨ ਫਾਲਕਨ ਜਿਹੜੇ ਲੀਡਰ ਨੇ ਬੀਸੀ ਯੂਨਾਈਟਿਡ ਦੇ, ਬੀਸੀ ਯੂਨਾਈਟਿਡ ਜਿਹੜੀ ਪਹਿਲਾਂ ਬੀਸੀ ਲਿਬਰਲ ਹੁੰਦੀ ਸੀ, ਤੇ ਹੋਇਆ ਇਹ ਆ ਕਿ ਓਪੀਨੀਅਨ ਪੋਲ ਦੇ ਵਿੱਚ ਇਹਨਾਂ ਦੀ ਅੰਕੜੇ ਬਹੁਤ ਥੱਲੇ ਚਲੇ ਗਏ ਆ ਤੇ ਹੁਣ ਰੌਲਾ ਪੈ ਰਿਹਾ ਇਸ ਗੱਲ ਦਾ। ਇਹ ਜਿਹੜੀ ਵੈਬਸਾਈਟ ਵਾਲੇ ਨੇ, ਇਹਨਾਂ ਨੇ ਇੰਟਰਵਿਊ ਤਾਂ ਨਹੀਂ ਕੀਤਾ, ਇਹ ਤਾਂ ਨਹੀਂ ਪਤਾ ਕੌਣ ਆ, ਪਰ ਉਹ ਕਹਿੰਦੇ ਇਹ ਆ ਵੀ ਅਸੀਂ ਅਸਲ ਦੇ ਵਿੱਚ ਬੀਸੀ ਯੂਨਾਈਟਿਡ ਦੇ ਹੀ ਬੰਦੇ ਆ ਤੇ ਅਸੀਂ ਸਾਫ਼ ਤੌਰ ਤੇ ਕਹਿ ਰਹੇ ਹਾਂ ਕਿ ਲੀਡਰ ਨੂੰ ਪਾਸੇ ਹਟ ਜਾਣਾ ਚਾਹੀਦਾ। ਜਿੰਨਾ ਜ਼ਿਆਦਾ ਨੁਕਸਾਨ ਪਾਰਟੀ ਦਾ ਇਸ ਦੀ ਲੀਡਰਸ਼ਿਪ ਦੇ ਥੱਲੇ ਹੋਇਆ, ਉਹ ਹੋਰ ਕਿਸੇ ਦੇ ਵੇਲੇ ਨਹੀਂ ਹੋਇਆ। ਸੋ ਜਿਹੜੀ ਕਿਉਂਕਿ ਪਹਿਲਾਂ ਰੌਲਾ ਰੱਪਾ ਚੱਲਦਾ ਸੀ ਕਿ ਬੀਸੀ ਕੰਜ਼ਰਵੇਟਿਵ ਦਾ ਤੇ ਇਹਦਾ ਜਿਹੜਾ ਬੀਸੀ ਯੂਨਾਈਟਿਡ ਦਾ ਆਪਸ ਦੇ ਵਿੱਚ ਸਮਝੌਤਾ ਹੋ ਸਕਦਾ, ਪਰ ਉਹਨਾਂ ਨੇ ਇੰਨੇ ਕੈਂਡੀਡੇਟ ਅਨਾਉਂਸ ਕਰ ਚੁੱਕੇ ਆ ਦੋਵੇਂ ਆਪਣੇ ਆਪਣੇ, ਤੇ ਇਸ ਵੇਲੇ ਸਮਝੌਤੇ ਦੀ ਕੋਈ ਅਸਾਰ ਨਹੀਂ, ਗੱਲਬਾਤ ਟੁੱਟ ਗਈ ਸੀ। ਹਾਲਾਂਕਿ ਉਹ ਤੋਂ ਬਾਅਦ ਵੀ ਕਈ ਗੱਲਾਂ ਬਾਤਾਂ ਚੱਲੀਆਂ ਔਰ ਕੁਛ ਜਿਹੜੇ ਬੀਸੀ ਕੰਜ਼ਰਵੇਟਿਵ ਨੇ, ਇਹਨਾਂ ਦੇ ਉਮੀਦਵਾਰਾਂ ਦੇ ਉੱਤੇ ਵੀ ਰੌਲਾ ਰੱਪਾ ਪੈ ਰਿਹਾ ਵੀ ਕਿਹੜੇ ਇਹਨਾਂ ਨੇ ਖੜੇ ਕੀਤੇ ਆ ਤੇ ਕੀ ਉਹਨਾਂ ਦਾ ਪਿਛੋਕੜ ਆ। ਹੁਣ ਇੱਕ ਅਨੋਨਿਮਸ ਆਨਲਾਈਨ ਕੈਂਪੇਨ ਚੱਲ ਰਹੀ ਹੈ, ਜਿਹਦੇ ਵਿੱਚ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਲੀਡਰ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਕਿ ਇਸ ਸਿਚੁਏਸ਼ਨ ਦੇ ਵਿੱਚ ਕੈਵਿਨ ਫਾਲਕਨ ਜਿਹੜੇ ਉਹ ਮਤਲਬ ਠੀਕ ਨਹੀਂ ਨਜ਼ਰ ਆ ਰਹੇ, ਤੇ ਇਹ ਇੱਕ ਜਿਹੜੀ ਗੱਲਬਾਤ ਆ ਉਹ ਸਾਹਮਣੇ ਆ ਰਹੀ ਹੈ। ਗਰੁੱਪ ਜਿਹੜਾ ਇਸ ਵੈਬਸਾਈਟ ਦੇ ਪਿੱਛੇ ਆ, ਉਹਨਾਂ ਨੇ ਆਨਲਾਈਨ ਕੁਝ ਦਰਜਨਾਂ ਉਹਨਾਂ ਦੇ ਫਾਲੋਅਰ ਨੇ ਐਕਸ ਦੇ ਉੱਤੇ। ਇੰਟਰਵਿਊ ਦੇਣ ਤੋਂ ਤੇ ਇੱਕ ਨਿਊਜ਼ ਗਰੁੱਪ ਨੂੰ ਉਹਨਾਂ ਨੇ ਡਿਕਲਾਈਨ ਕਰ ਦਿੱਤਾ, ਪਰ ਉਹ ਕਹਿੰਦੇ ਅਸੀਂ ਕਈ ਮੈਂਬਰਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ ਪਾਰਟੀ ਦੇ ਵਿੱਚ ਜਿਹੜੇ ਐਕਟਿਵ ਨੇ ਬੀਸੀ ਲਿਬਰਲ ਦੇ ਵਿੱਚ ਤੇ ਪਹਿਲੇ ਦਿਨ ਤੋਂ ਲੈ ਕੇ, ਨਾਂ ਉਹਨਾਂ ਨੇ ਹੋਰ ਰੱਖੇ ਆ, ਪਰ ਉਹ ਕਹਿੰਦੇ ਹੈਗੇ ਅਸੀਂ ਬੀਸੀ ਲਿਬਰਲ ਵਾਲੇ ਜਾਂ ਬੀਸੀ ਯੂਨਾਈਟਿਡ ਵਾਲੇ ਹੀ ਆ। ਉਹ ਕਹਿੰਦੇ ਸਾਰੇ ਮੈਂਬਰ ਅਸੀਂ ਜਿਹੜੇ ਸਾਡੇ ਵਿੱਚੋਂ ਕੁਝ ਸਟਾਫਰ ਵੀ ਨੇ, ਉਹ ਇਸ ਗਰੁੱਪ ਦੇ ਵਿੱਚ ਸਾਹਮਣੇ ਆ ਰਹੇ ਨੇ ਤੇ ਇਲੈਕਟਡ ਅਫੀਸ਼ੀਅਲ ਨੂੰ ਰਿਪਰੈਜ਼ੈਂਟ ਕਰ ਰਹੇ ਆ। ਸਟੇਟਮੈਂਟ ਇਹ ਕਹਿ ਰਹੀ ਆ ਕਿ ਅਸੀਂ ਅਨੋਨਿਮਸ ਇਸ ਕਰਕੇ ਆ ਕਿ ਸਾਨੂੰ ਡਰ ਲੱਗਦਾ ਆ ਕਿ ਜਿਹੜਾ ਇਹਦੇ ਨਾਲ ਕੁਝ ਵੀ ਜਿਹੜਾ ਵਿਰੋਧ ਆ ਉਸ ਕਿਸਮ ਦਾ ਕੈਵਿਨ ਫਾਲਕਨ ਜਾਂ ਉਹਦੀ ਟੀਮ ਵੱਲੋਂ ਨਾ ਹੋਵੇ। ਹੁਣ ਇਹ ਕੀ ਆ ਵੀ ਇਹ ਕੋਈ ਸੱਚਮੁੱਚ ਸੀਰੀਅਸ ਆ, ਕੋਈ ਵਿਰੋਧੀ ਪਾਰਟੀ ਦਾ ਕੰਮ ਆ, ਕੋਈ ਵੈਸੇ ਹੀ ਕਰ ਰਿਹਾ ਆ, ਜਾਂ ਸੱਚਮੁੱਚ ਬੀਸੀ ਯੂਨਾਈਟਿਡ ਦੇ ਅੰਦਰ ਕੁਝ ਇਹੋ ਜਿਹਾ ਚੱਲ ਰਿਹਾ ਵੀ ਲੋਕ ਲੀਡਰ ਕੈਵਿਨ ਫਾਲਕਨ ਦੇ ਸਾਹਮਣੇ ਉਹ ਗੱਲ ਕਹਿਣੋਂ ਝੱਕ ਰਹੇ ਆ ਤੇ ਉਹਨਾਂ ਨੇ ਆਪਣੀ ਵੈਬਸਾਈਟ ਬਣਾ ਕੇ ਇਸ ਕਿਸਮ ਦੀ ਕੈਂਪੇਨ ਲਾਂਚ ਕੀਤੀ ਆ? ਇਹ ਸਵਾਲ ਬਹੁਤ ਵੱਡਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਵਾਬ ਜਿਹੜਾ ਲੱਭਿਆ ਜਾਣਾ ਚਾਹੀਦਾ।
ਕੰਜ਼ਰਵੇਟਿਵ, ਬੀਸੀ ਕੰਜ਼ਰਵੇਟਿਵ ਦਾ ਉੱਪਰ ਨੂੰ ਜਾਣਾ, ਬੀਸੀ ਯੂਨਾਈਟਿਡ ਦਾ ਥੱਲੇ ਨੂੰ ਆਉਣਾ, ਕੁਝ ਲੋਕ ਕਹਿੰਦੇ ਸਿਰਫ ਅੰਕੜਿਆਂ ਦੇ ਵਿੱਚ ਆ ਕਿ ਬੀਸੀ ਯੂਨਾਈਟਿਡ ਨੇ ਐਸਾ ਮਾੜਾ ਕੀਤਾ ਹੀ ਕੁਛ ਨਹੀਂ, ਜਾਂ ਉਹਨਾਂ ਨੇ ਕੋਈ ਐਡੀ ਵੱਡੀ ਗਲਤੀ ਕੀਤੀ ਨਹੀਂ, ਸਿਵਾ ਪਾਰਟੀ ਦਾ ਨਾਮ ਬਦਲਣ ਤੋਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਉਹ ਥੱਲੇ ਆ ਜਾਣ। ਇੱਕੋ ਇੱਕ ਸੰਭਾਵਨਾ ਹੋ ਸਕਦੀ ਹੈ ਕਿ ਕਿਉਂਕਿ ਇਹਨਾਂ ਨੇ ਬੀਸੀ ਲਿਬਰਲ ਤੋਂ ਬੀਸੀ ਯੂਨਾਈਟਿਡ ਰੱਖ ਲਿਆ, ਇਸ ਕਰਕੇ ਇਹਨਾਂ ਦਾ ਗ੍ਰਾਫ ਥੱਲੇ ਆ ਗਿਆ, ਅਦਰਵਾਈਜ਼ ਕੋਈ ਹੋਰ ਰੀਜ਼ਨ ਨਜ਼ਰ ਨਹੀਂ ਆਉਂਦਾ। ਤੇ ਦੂਜੀ ਗੱਲਬਾਤ ਹੈ, ਜੇ ਇਸ ਤਰ੍ਹਾਂ ਅੰਕੜੇ ਦੱਸ ਰਿਹਾ ਬੀਸੀ ਕੰਜ਼ਰਵੇਟਿਵ ਮੁੱਖ ਵਿਰੋਧੀ ਧਿਰ ਬਣਦੀ ਨਜ਼ਰ ਆ ਰਹੀ ਆ, ਤੇ ਜੇ ਉਹਨਾਂ ਦੇ ਐਮਐਲਏ ਬਣ ਵੀ ਜਾਂਦੇ ਆ ਤੇ ਜਾਂ ਉਹਨਾਂ ਦਾ ਬੈਕਗ੍ਰਾਉਂਡ ਇਸ ਤਰ੍ਹਾਂ ਦਾ, ਉਹਨਾਂ ਨੂੰ ਤੇ ਤਜਰਬਾ ਹੀ ਕੋਈ ਨਹੀਂ ਵੀ ਪਾਰਲੀਮੈਂਟ ਉਹਦੇ ਵਿੱਚ, ਲੈਜਿਸਲੇਟਿਵ ਦੇ ਵਿੱਚ ਕੰਮ ਕਿੱਦਾਂ ਕਰਨਾ, ਉੱਥੇ ਵਿਧਾਨ ਸਭਾ ਦੇ ਵਿੱਚ ਕਰਨਾ ਕੀ ਆ, ਇਹਨਾਂ ਕੋਲੇ ਤਜਰਬਾ ਕੋਈ ਨਹੀਂ ਆ। ਸਿੱਧੇ ਹੀ ਕਿ ਕਿਤੇ ਨਾ ਕਿਤੇ ਬੀਸੀ ਐਨਡੀਪੀ ਨੂੰ ਵੀ ਚੈਲੰਜ ਦੱਸਿਆ ਜਾ ਰਿਹਾ ਵੀ ਬੀਸੀ ਐਨਡੀਪੀ ਵੀ ਹਾਰ ਸਕਦੀ ਆ, ਇਹ ਪਹਿਲੇ ਨੰਬਰ ਤੇ ਵੀ ਆ ਸਕਦੇ ਆ। ਜੇ ਇਸ ਰਫਤਾਰ ਦੇ ਨਾਲ ਪਿੱਛਿਓਂ ਦੌੜੇ ਆ ਰਹੇ ਆ ਤੇ ਇਹ ਐਨਡੀਪੀ ਤੋਂ ਅੱਗੇ ਨਿਕਲ ਜਾਣਗੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਜਿਹੜੀ ਵਿਲੱਖਣ ਗੱਲ ਹੋਏਗੀ। ਪਰ ਇਸ ਵੇਲੇ ਇੱਕ ਅਨੋਨਿਮਸ ਵੈਬਸਾਈਟ ਕੈਵਿਨ ਫਾਲਕਨ ਦੇ ਰੈਜ਼ਿਗਨੇਸ਼ਨ ਦੀ ਮੰਗ ਕਰ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।